ਭਗਵੰਤ ਮਾਨ ਸਿਆਂ, ਅੱਜ 17 ਤਰੀਕ ਆ, ਤੇਰੀ ਮੌੜ ਦੇ ਵਿੱਚ ਰੈਲੀ ਚੱਲੀ ਜਾਂਦੀ ਆ। ਉਹ ਰੈਲੀ ਦਾ ਸਾਨੂੰ ਬੈਨੀਫਿਟ ਕੀ ਹੋਇਆ? ਤੂੰ ਇਹ ਕਹਿ ਕੇ ਆਇਆ ਸੀ ਕਿ ਮੈਂ ਤੁਹਾਡਾ ਮੁੰਡਾ, ਮੈਂ ਗਰੀਬ ਘਰੋਂ ਆ, ਮੈਂ ਸਭ ਕੁਝ ਜਾਣਦਾ। ਪਹਿਲਾਂ ਤਾਂ ਕੱਲ੍ਹ ਮੌੜ ਦੇ ਵਿੱਚ ਲਗਭਗ ਪੰਜ ਛੇ ਸਕੂਲਾਂ ਵਿੱਚ ਤੂੰ ਛੁੱਟੀਆਂ ਕਰਾਈਆਂ। ਉੱਥੇ ਕਾਰਨ ਕੀ ਆ ਛੁੱਟੀਆਂ ਕਰਾਉਣ ਦਾ? ਉਦੋਂ 2 ਦਿਨ ਪਹਿਲਾਂ ਤਾਂ ਤੂੰ ਛੋਟੇ ਛੋਟੇ ਬੱਚਿਆਂ ਦੇ ਨਾਲ ਚੌਂਕੜੀ ਮਾਰ ਕੇ ਬੈਠਾ, ਪੂਰੀ ਐਕਟਿੰਗ ਕੀਤੀ ਕਿ ਪੜ੍ਹਿਆ ਕਰੋ, ਲਿਖਿਆ ਕਰੋ। ਤੇ ਜਦੋਂ ਤੇਰੇ ਵਰਗੇ ਮੁੱਖ ਮੰਤਰੀ ਹੋਵੇ, ਉਹ ਪੜ੍ਹ ਸਕਦੇ ਆ? ਜਿਹੜੇ ਤੇਰੇ ਵਰਗੇ ਖੁਦ ਤੇਰੀ ਸਿਕਿਉਰਿਟੀ ਉੱਥੇ ਠਹਿਰਾਉਣ ਵਾਸਤੇ ਇੱਕ ਦਿਨ ਪਹਿਲਾਂ ਪੰਜ ਛੇ ਸਕੂਲਾਂ ਦੇ ਵਿੱਚ ਸ਼ਨੀਵਾਰ ਕੱਲ੍ਹ ਤੇਰੀ ਸਿਕਿਉਰਿਟੀ ਰੁਕੀ ਆ, ਉੱਥੋਂ ਦੇ ਮਾਸਟਰਾਂ ਨੂੰ, ਉੱਥੋਂ ਦੇ ਪ੍ਰਿੰਸੀਪਲਾਂ ਨੂੰ ਤੋਂ ਡਿਊਟੀ ਲਵਾਈ ਗਈ, ਤੁਹਾਡੀ ਸਰਕਾਰ ਵੱਲੋਂ ਹੀ ਲੱਗੀ ਹੋਣੀ ਆ, ਤਾਂ ਹੀ ਉਹਨਾਂ ਦੀ ਚਿੱਠੀ ਜਾਰੀ ਹੋਈ ਆ। ਮੈਂ ਇੱਕ ਚੈਨਲ ਤੇ ਵੇਖਿਆ ਸੀ, ਉਹਨੇ ਸਾਰਾ ਤੁਹਾਡਾ ਲਿਖਿਆ ਪੱਤਰ ਪਾਇਆ ਸੀ, ਜਿਹੜਾ ਇੱਕ ਜਿਹੜਾ ਕਹਿ ਲਓ ਜ਼ਿਲ੍ਹੇ ਦਾ ਜਿਹੜਾ ਅਫਸਰ ਹੁੰਦਾ, ਸਿੱਖਿਆ ਅਫਸਰ ਹੁੰਦਾ, ਉਹਨੇ ਸਾਰੇ ਜਿਹੜਾ ਕਹਿ ਲਓ ਪ੍ਰਿੰਸੀਪਲਾਂ ਦੀ ਡਿਊਟੀ ਲਾਈ ਸੀ। ਉਹਨਾਂ ਨੇ ਤੁਹਾਡੀ ਸਿਕਿਉਰਿਟੀ ਨੂੰ ਸਾਂਭਿਆ, ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਸੀ, ਉਹਨਾਂ ਨੇ ਸਿਕਿਉਰਟੀਆਂ ਸਾਂਭੀਆਂ ਤੁਹਾਡੀਆਂ। ਤੇ ਜਦੋਂ ਤੇਰੇ ਵਰਗੇ ਮੁੱਖ ਮੰਤਰੀ ਆਉਣ, ਬੱਚਿਆਂ ਦੀ ਪੜ੍ਹਾਈ ਚੰਗੀ ਨਹੀਂ ਹੁੰਦੀ। ਪਹਿਲਾਂ ਤੂੰ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਘਾਣ ਕੀਤਾ। ਹੁਣ ਕੁਝ ਕਹਿਣਗੇ ਕਿ ਯਾਰ ਕੀ ਕਹਿ ਰਹੇ ਆ ਤੁਸੀਂ, ਇੱਕ ਦਿਨ ਨਾਲ ਕੀ ਫਰਕ ਪੈ ਗਿਆ ਬੱਚਿਆਂ ਨੂੰ? ਬਹੁਤ ਫਰਕ ਪੈਂਦਾ ਇੱਕ ਦਿਨ ਦੇ ਨਾਲ। ਜਿਹੜੀਆਂ ਹੋਰਾਂ ਸਟੇਟਾਂ ਦੇ ਵਿੱਚ ਵੋਟਾਂ ਪਈਆਂ, ਉਹ ਸਿਰਫ 5-6 ਘੰਟੇ ਹੀ ਵੋਟਾਂ ਪਈਆਂ ਸੀ। ਜਿਹੜੀਆਂ ਸਟੇਟਾਂ ਦੇ ਵਿੱਚੋਂ ਭਗਵੰਤ ਮਾਨ ਕਿਆਂ ਨੂੰ, ਇਹਨਾਂ ਦੀ ਆਮ ਆਦਮੀ ਪਾਰਟੀ ਨੂੰ ਪੰਜ ਛੇ ਸੀਟਾਂ ਵੀ ਨਹੀਂ ਮਿਲੀਆਂ, ਇੱਕ ਸੀਟ ਤੱਕ ਨਹੀਂ ਮਿਲੀ, ਉਹ ਸੀ ਇੱਕ ਦਿਨ ਦੀ ਪਾਵਰ। ਇਸ ਪੰਜਾਬ ਦੇ ਵਿੱਚ 2022 ਨੂੰ ਵੋਟਾਂ ਪੈਂਦੀਆਂ ਫਰਵਰੀ ਦੇ ਮਹੀਨੇ ਦੇ ਵਿੱਚ, ਤਾਂ ਉਦੋਂ ਕੀ ਹੁੰਦਾ? ਉਸ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਦੀ ਸਰਕਾਰ ਬਣੀ ਆ। ਉਹ ਇੱਕ ਦਿਨ ਦੇ ਵਿੱਚ ਵਿੱਚ, ਇੱਕ ਦਿਨ ਦੀ ਪਾਵਰ ਬਹੁਤ ਤਗੜੀ ਹੁੰਦੀ ਆ। ਇੱਕ ਦਿਨ ਜਿਹਦੇ ਅੱਜ ਹੁਣ ਇੱਕ ਦਿਨ ਹੀ ਆ, ਅੱਜ 17 ਤਰੀਕ ਆ, ਅੱਜ ਰੈਲੀ ਚੱਲੀ ਜਾਂਦੀ ਆ ਮੌੜ ਦੇ ਵਿੱਚ, ਤੇ ਕੱਲ੍ਹ ਨੂੰ ਉੱਥੇ ਕੁਛ ਨਹੀਂ ਥਿਆਉਣਾ। ਅੱਜ ਆਓ ਇੱਕ ਦਿਨ। ਫਿਰ ਇਹ ਤਾਂ ਸਾਡੇ ਬੱਚਿਆਂ ਦਾ ਘਾਣ ਹੋਇਆ ਭਗਵੰਤ ਮਾਨ ਸਿਆਂ। ਦੂਜੇ ਨੰਬਰ ਤੇ ਅੱਜ ਪੰਜਾਬ ਦੀਆਂ ਬੱਸਾਂ 25 25, 50, ਭਗਵੰਤ ਸਿਆਂ, ਸਾਨੂੰ ਪੰਜਾਬ ਚੋਂ ਰੋਡਵੇਜ ਲੱਭ ਕੇ ਵਿਖਾ ਭਗਵੰਤ ਸਿਆਂ, ਸਾਰੀਆਂ ਤੇਰੀ ਰੈਲੀ ਦੇ ਵਿੱਚ ਫਿਰਦੀਆਂ। 25 25, 50, ਭਗਵੰਤ ਮਾਨ ਸਿਆਂ, ਸਾਨੂੰ ਪੰਜਾਬ ਦਾ ਪੈਸਾ ਬਚਾ ਕੇ ਵਿਖਾ ਭਗਵੰਤ ਮਾਨ ਸਿਆਂ। 25 25, 50, ਭਗਵੰਤ ਮਾਨ ਸਿਆਂ, ਹੁਣ ਪੰਜਾਬ ਦਾ ਵਿਕਾਸ ਕਰਕੇ ਵਿਖਾ ਭਗਵੰਤ ਮਾਨ ਸਿਆਂ।
ਇਹ ਬੱਸਾਂ ਜਾ ਰਹੀਆਂ, ਲਗਭਗ 2000 ਦੇ ਕਰੀਬ ਤੁਹਾਡੀ ਬੱਸਾਂ ਗਈਆਂ ਉੱਥੇ, 2000 ਦੇ ਕਰੀਬ। ਇਹ ਮੈਂ ਨਹੀਂ ਆਂਹਦਾ, ਇੱਕ ਮੀਡੀਆ ਚੈਨਲ ਤੇ ਲਿਖਿਆ ਹੋਇਆ ਆ। ਪੰਜ ਛੇ ਬੱਸਾਂ ਤਾਂ ਮੈਂ ਵੀ ਵੀਡੀਓ ਬਣਾ ਕੇ ਲਿਆਇਆ, ਜਿਹੜੀਆਂ ਤੇਰੀ ਸਰਕਾਰ ਦੇ ਵਿੱਚ ਜਾ ਰਹੀਆਂ। ਆ ਖੜੀਆਂ ਰੋਡਵੇਜ ਬੱਸਾਂ ਭਗਵੰਤ ਮਾਨ ਸਿਆਂ, 25 25 50 ਭਗਵੰਤ ਮਾਨ ਸਿਆਂ, ਸਾਨੂੰ ਰੋਡਵੇਜ ਪੰਜਾਬ ਚੋਂ ਲੱਭ ਕੇ ਵਿਖਾ ਭਗਵੰਤ ਮਾਨ ਸਿਆਂ। 25 25 50 ਭਗਵੰਤ ਮਾਨ ਸਿਆਂ, ਸਾਨੂੰ ਰੋਡਵੇਜ ਲੱਭ ਕੇ ਵਿਖਾ ਭਗਵੰਤ ਮਾਨ ਸਿਆਂ। ਇੱਕ ਬੱਸ ਤੇ ਵੀ 10,000 ਰੁਪਈਆ ਖਰਚਾ ਆਵੇ ਭਗਵੰਤ ਮਾਨ ਸਿਆਂ, ਤਾਂ 10 ਬੱਸਾਂ ਦਾ ਬਣਿਆ 1 ਲੱਖ ਭਗਵੰਤ ਮਾਨ ਸਿਆਂ। 100 ਬੱਸ ਦਾ ਬਣਿਆ ਕਿੰਨਾ? ਲਗਭਗ 10 ਲੱਖ ਭਗਵੰਤ ਮਾਨ ਸਿਆਂ। ਜਿਹੜਾ ਕਹਿ ਲੋ ਜੇਕਰ 2000 ਬੱਸ ਦੀ ਗੱਲ ਕਰੀਏ, ਕਰੋੜਾਂ ਰੁਪਈਆ ਅੱਜ ਘਾਣ ਹੋਣਾ ਬੱਸਾਂ ਦਾ। ਇਹ ਮੈਨੂੰ ਦੱਸੋ ਕਿ ਸਰਕਾਰੀ ਬੱਸਾਂ ਤੁਹਾਡੇ ਵਾਸਤੇ ਰੱਖੀਆਂ, ਮੰਨ ਲੈਂਦੇ ਸਾਡੀ, ਮੇਰੀ ਗੱਲ ਸੁਣੋ, ਐਂਬੂਲੈਂਸਾਂ ਪੰਜਾਬ ਦੀਆਂ ਭਗਵੰਤ ਮਾਨ ਸਿਆਂ ਖੜੀਆਂ ਰਾਜਸਥਾਨ ਭਗਵੰਤ ਮਾਨ ਸਿਆਂ। ਐਂਬੂਲੈਂਸਾਂ ਵਾਲਿਆਂ ਦੀਆਂ ਉੱਥੇ ਐਂਬੂਲੈਂਸ ਦੀ ਪਈ ਜਾਂਦੀ ਆ ਹਾਜ਼ਰੀ ਭਗਵੰਤ ਮਾਨ ਸਿਆਂ ਬਠਿੰਡੇ ਵਾਲੇ ਦੀ, ਤੇ ਜਾ ਕੇ ਖੜੀ ਆ ਗੰਗਾ ਨਗਰ ਭਗਵੰਤ ਮਾਨ ਸਿਆਂ। ਲੋਕੀ ਸੜਕਾਂ ਤੇ ਐਕਸੀਡੈਂਟ ਹੋ ਜਾਂਦੇ ਲੋਕਾਂ ਦੇ, ਤੇ ਉਹਨਾਂ ਦੇ 108 ਕਰਨ ਤੇ ਛੇਤੀ ਆਉਂਦੀ ਨਹੀਂ ਬੱਸ ਭਗਵੰਤ ਮਾਨ ਸਿਆਂ। ਆ ਜਿਹੜਾ ਕਰੋੜਾਂ ਰੁਪਈਆ ਖਰਾਬ ਕੀਤਾ ਭਗਵੰਤ ਮਾਨ ਸਿਆਂ, ਇਹ ਲਾ ਦਿੰਦਾ ਕਿਸੇ ਵਿਕਾਸ ਤੇ ਭਗਵੰਤ ਮਾਨ ਸਿਆਂ। ਇਹ ਸਾਡਾ ਘਾਣ ਹੋ ਰਿਹਾ। ਫੇਰ ਭਗਵੰਤ ਮਾਨ ਸਿਆਂ, ਤੁਸੀਂ ਤਾਂ ਆਉਣਾ ਹੈਲੀਕਾਪਟਰਾਂ ਤੇ, ਤੇ ਇੱਥੇ ਸੜਕਾਂ ਦੇ ਜਿਹੜੇ ਦਰਖਤ ਲੱਗੇ ਆ, ਉਹਨਾਂ ਤੇ ਤੁਹਾਡੇ ਬੈਨਰ ਲੱਗੀ ਜਾਂਦੇ ਆ। ਇਤਿਹਾਸ ਗਵਾਹ, ਲੋਕ ਗਵਾਹ, ਆਉਣ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਆਹ ਦਰਖਤਾਂ ਤੇ ਜਿਹੜਾ ਕਹਿ ਲੋ ਛੋਟੀਆਂ ਮੱਖੀਆਂ ਲੱਗਦੀਆਂ ਸੀ, ਵੱਡੀ ਮਾਖੋ ਲੱਗਦੀ ਸੀ, ਪਰ ਜਦੋਂ ਦੀ ਤੁਹਾਡੀ ਸਰਕਾਰ ਆਈ ਆ ਭਗਵੰਤ ਮਾਨ ਸਿਆਂ, ਤੁਹਾਡੇ ਲੱਗਦੇ ਅੱਜ ਕੱਲ੍ਹ ਪੋਸਟਰ ਬੈਨਰ ਭਗਵੰਤ ਮਾਨ ਸਿਆਂ, ਮੱਖੀਆਂ ਨਹੀਂ ਲੱਗਦੀਆਂ। ਪਹਿਲਾਂ ਸ਼ਹਿਦ ਅਸੀਂ ਚੋ ਲੈਂਦੇ ਸੀ, ਮਾਖੋ ਲੱਗ ਜਾਂਦੀ ਸੀ, ਪਰ ਤੁਹਾਡੇ ਅੱਜ ਕੱਲ੍ਹ ਬੈਨਰ ਲੱਗਦੇ ਆ। ਕੀ ਉਹ ਤੁਸੀਂ ਗਵਾਚ ਗਏ ਆ? ਇੰਨਾ ਆ ਰੈਲੀਆਂ ਕਰ ਕਰਕੇ ਕਿਹਨੂੰ ਵਿਖਾ ਰਹੇ ਆ ਤੁਸੀਂ? ਸਾਡੇ ਪੰਜਾਬ ਦੇ ਪੈਸੇ ਦਾ ਘਾਣ ਹੋ ਰਿਹਾ ਭਗਵੰਤ ਮਾਨ ਸਿਆਂ। 1 ਨਵੰਬਰ ਨੂੰ ਜਿੱਦੇ ਤੇਰੀ ਬਹਿਸਬਾਜ਼ੀ ਰੱਖੀ ਸੀ, ਕਰੋੜਾਂ ਰੁਪਈਆ ਉਹਦੇ ਖਰਾਬ ਹੋਇਆ ਭਗਵੰਤ ਮਾਨ ਸਿਆਂ। ਨਾਲੇ ਲਾਈਆਂ ਸੀ ਬੱਸਾਂ ਤੇ ਨਾਲੇ ਤੁਸੀਂ ਸਾਡੀ ਸਿਕਿਉਰਿਟੀ ਲਾਈ ਸੀ ਉੱਥੇ, ਲਗਭਗ 10,000 ਤੋਂ ਪਲੱਸ ਉੱਥੇ ਜਿਹੜੀ ਤੁਸੀਂ ਕਹਿ ਲਓ ਪੁਲਿਸ ਲਾਈ ਸੀ। ਇੱਥੇ ਦਫ਼ਤਰਾਂ ਦੇ ਵਿੱਚ, ਇੱਥੇ ਥਾਣਿਆਂ ਦੇ ਵਿੱਚ, ਡੀਸੀ ਦਫ਼ਤਰਾਂ ਦੇ ਵਿੱਚ ਕਈ ਰੁਲਦੇ ਫਿਰਦੇ ਆ ਕੇਸ ਭਗਵੰਤ ਮਾਨ ਸਿਆਂ। ਕੁਝ ਤਾਂ ਕੁਝ ਵਿਕਾਸ ਕਰਾ ਭਗਵੰਤ ਮਾਨ ਸਿਆਂ। 25 25 50 ਭਗਵੰਤ ਮਾਨ ਸਿਆਂ, ਕੁਛ ਨਾ ਕੁਛ ਕਰਕੇ ਵਿਖਾ ਭਗਵੰਤ ਮਾਨ ਸਿਆਂ। ਰੈਲੀਆਂ ਕਾਹਦੇ ਵਾਸਤੇ? ਸਰਕਾਰ ਤੁਹਾਡੀ ਪੰਜਾਬ 'ਚ ਰੈਲੀ ਕਾਹਦੇ ਵਾਸਤੇ?
ਆ ਪੰਜਾਬ ਦੇ ਵਿੱਚ ਸਰਕਾਰ ਤੁਹਾਡੀ, ਸਭ ਨਾਲੋਂ ਜ਼ਿਆਦਾ ਐਮਐਲਏ ਤੁਹਾਡੇ, ਤੇ ਚਿੱਟਾ ਇਸ ਪੰਜਾਬ ਦੇ ਵਿੱਚ ਵਾਧੂ ਭਗਵੰਤ ਮਾਨ ਸਿਆ, ਲੋਕ ਹੋਈ ਜਾਂਦੇ ਆ ਬਰਬਾਦ ਭਗਵੰਤ ਮਾਨ ਸਿਆ। ਦੋ ਡੰਗ ਦੀ ਰੋਟੀ ਕੋਲ ਹੈ ਨਹੀਂ ਤੇ ਜਾਈ ਜਾਂਦੇ ਆ ਸੱਤ ਸਮੁੰਦਰੋਂ ਪਾਰ ਭਗਵੰਤ ਮਾਨ ਸਿਆ। 25 25 50 ਭਗਵੰਤ ਮਾਨ ਸਿਆ, 25 25 50 ਭਗਵੰਤ ਮਾਨ ਸਿਆ। ਸਾਡਾ ਕਿਉਂ ਕਰੀ ਜਾਨਾ ਘਾਣ ਭਗਵੰਤ ਮਾਨ ਸਿਆ? ਜੇ ਕੋਈ ਬਹਿ ਜੇ ਸਰਕਾਰੀ ਜਗ੍ਹਾ 'ਚ, ਜਿਹੜੇ 70 ਸਾਲਾਂ ਦੇ ਬੈਠੇ ਆ, ਜਿਹੜੇ ਕਦੇ ਕਾਂਗਰਸੀਆਂ ਨੇ ਨਹੀਂ ਠਾਏ ਭਗਵੰਤ ਮਾਨ ਸਿਆ, ਨਾ ਉਹ ਠਾਏ ਅਕਾਲੀਆਂ ਨੇ ਭਗਵੰਤ ਮਾਨ ਸਿਆ, ਤੂੰ ਉਹਨਾਂ ਨੂੰ ਚਲਾ ਕੇ ਮਾਰਿਆ ਭਗਵੰਤ ਮਾਨ ਸਿਆ, ਘਰ ਦਿੱਤੇ ਢਵਾ ਭਗਵੰਤ ਮਾਨ ਸਿਆ। 25 25 50 ਭਗਵੰਤ ਮਾਨ ਸਿਆ। ਕਹੀ ਕੀ ਜਾਨਾ ਕਿ ਆਖੇ ਉਹ ਸਰਕਾਰੀ ਜਗ੍ਹਾ, ਤੁਹਾਡੇ ਡਿਪਾਰਟਮੈਂਟ ਕਹਿਣਗੇ ਸਰਕਾਰੀ ਜਗ੍ਹਾ, ਪਰ ਇੱਕ ਪਾਸੇ ਤੁਹਾਡੀ ਸਰਕਾਰ ਦੇ ਵਿੱਚ ਆ ਦਿੱਲੀ ਵਾਲੇ ਆ ਕੇ ਸਾਡੇ ਪੰਜਾਬ ਤੇ ਕਬਜ਼ਾ ਕਰੀ ਜਾਂਦੇ ਆ। ਉਹ ਲੋਕ, ਗਰੀਬ ਲੋਕ ਜਿਨ੍ਹਾਂ ਕੋਲ ਰਹਿਣ ਨੂੰ ਮਕਾਨ ਹੈ ਨਹੀਂ ਗੇ, ਥਾਂ ਹੈ ਨਹੀਂ ਗੇ, ਉਹ ਲੋਕ ਬੈਠੇ ਉੱਥੇ ਭਗਵੰਤ ਮਾਨ ਸਿਆ, ਤੂੰ ਦਿੰਨਾ ਉਹਨਾਂ ਨੂੰ ਠਾ ਭਗਵੰਤ ਮਾਨ ਸਿਆ। 25 25 50 ਭਗਵੰਤ ਮਾਨ ਸਿਆ, ਕੋਈ ਨਾ ਕੋਈ ਤਾਂ ਉਹਨਾਂ ਦਾ ਬਣਾ ਭਗਵੰਤ ਮਾਨ ਸਿਆ। ਸੱਤ ਸਮੁੰਦਰੋਂ ਸਾਡੇ ਬੱਚੇ ਪਾਰ ਜਾਈ ਜਾਂਦੇ ਆ ਚਿੱਟੇ ਦੇ ਨਾਲ, ਆ ਸ਼ਮਸ਼ਾਨ ਘਾਟ ਚ ਆਈ ਜਾਂਦੇ ਆ ਭਗਵੰਤ ਮਾਨ ਸਿਆ। ਪਤਾ ਨਹੀਂ ਕਿਹੜੀਆਂ ਇਹੋ ਜਿਹੀਆਂ ਤੁਸੀਂ ਖੁਸ਼ ਰਹਿਣ ਵਾਲੀਆਂ ਖਵਾਤੀਆਂ ਆਪਦੇ ਲੀਡਰਾਂ ਨੂੰ ਗੋਲੀਆਂ ਭਗਵੰਤ ਮਾਨ ਸਿਆ। ਉਹ ਕਹੀ ਜਾਂਦੇ ਆ ਬਣੀ ਜਾਂਦਾ ਰੰਗਲਾ ਪੰਜਾਬ ਭਗਵੰਤ ਮਾਨ ਸਿਆ। ਰਾਘਵ ਚੱਢੇ ਵਰਗਿਆਂ ਨੂੰ ਬਣਾਤਾ ਰਾਜ ਸਭਾ ਦੇ ਮੈਂਬਰ, ਤੇ ਜਿਹੜੇ ਸਾਡੇ ਪੰਜਾਬ ਦੇ ਸੀ ਇੱਥੇ ਨੇਤਾ ਤੁਹਾਡੀਆਂ ਪਾਰਟੀਆਂ ਦੇ ਨਾਲ ਰਲੇ, ਉਹਨਾਂ ਨੂੰ ਕਰਤਾ ਪਛਾਂ ਭਗਵੰਤ ਮਾਨ ਸਿਆ। 25 25 50 ਭਗਵੰਤ ਮਾਨ ਸਿਆ, ਸਾਡਾ ਕੁਛ ਨਾ ਕੁਛ ਸਵਾਰ ਭਗਵੰਤ ਮਾਨ ਸਿਆ। ਚਿੱਟਾ ਤੇਰੀ ਸਰਕਾਰ 'ਚ ਫੁੱਲ ਵਿਕੀ ਜਾਂਦਾ, ਬੰਦ ਕਰਾ। ਰੈਲੀ, ਮੈਂ ਕਹਿੰਦਾ ਰੈਲੀਆਂ 'ਚ ਕਹੋਗੇ ਕੀ? ਰੈਲੀਆਂ 'ਚ ਆਖੋਗੇ ਕੀ? ਕੀ ਕਹੋਗੇ ਕਿ ਅਸੀਂ ਤੀਰਥ ਯਾਤਰਾ ਚਲਾਤੀ? ਕੀ ਕਹੋਗੇ ਮੁਹੱਲਾ ਕਲੀਨਿਕ ਬਣਾਤੇ? ਕੀ ਕਹੋਗੇ ਅਸੀਂ ਐਂ ਕਰਤਾ? ਕੀ ਕਹੋਗੇ ਬਿਜਲੀਆਂ ਫ੍ਰੀ ਕਰਤੀਆਂ? ਉਹ ਹੋਣਾ ਪੰਜਾਬ ਦਾ ਭਗਵੰਤ ਮਾਨ ਸਿਆ ਨੁਕਸਾਨ ਬਹੁਤ ਤਗੜਾ ਭਗਵੰਤ ਮਾਨ ਸਿਆ। ਲੋਕਾਂ ਨੂੰ ਦੇ ਰੁਜ਼ਗਾਰ ਭਗਵੰਤ ਮਾਨ ਸਿਆ, ਫ੍ਰੀ ਦੇ ਲੋਲੀਪੋਪਾਂ ਚੋਂ ਕੱਢ ਭਗਵੰਤ ਮਾਨ ਸਿਆ, ਨਹੀਂ ਤਾਂ ਪਛਤਾਉਣਾ ਪਊਗਾ ਤੈਨੂੰ ਵੀ। ਸਾਡੇ ਪੰਜਾਬ ਤੇ ਕਰਜ਼ਾ ਦਿਨ ਬਰ ਦਿਨ ਚੜ੍ਹੀ ਜਾਂਦਾ ਭਗਵੰਤ ਮਾਨ ਸਿਆ, ਸਾਨੂੰ ਦੇ ਬਚਾ ਭਗਵੰਤ ਮਾਨ ਸਿਆ। ਤੁਸੀਂ ਗੱਡੀਆਂ 'ਚ ਰਹਿੰਦੇ ਆ, ਅਸੀਂ ਸਾਈਕਲਾਂ ਤੇ ਨਹੀਂ ਰਹਿੰਦੇ। ਤੁਹਾਡਾ ਕਰਜ਼ਾ ਚੜ੍ਹਾਇਆ, ਸਾਨੂੰ ਕਿਉਂ ਲਾਹੁਣਾ ਪੈਣਾ ਭਗਵੰਤ ਮਾਨ ਸਿਆ? ਕੇਜਰੀਵਾਲ ਨੂੰ ਠੂਣੇ ਦਿੱਤੇ ਆ ਜਿਹੜੇ ਤੁਸੀਂ, ਜਿਹੜੇ ਹੈਲੀਕਾਪਟਰਾਂ 'ਚ ਠੂਣੇ ਦਿੱਤੇ, ਉਹ ਵੀ ਸਾਨੂੰ ਲਾਹੁਣਾ ਪੈਣਾ। ਚੱਕਰ ਕੀ ਆ? ਖਾਵੇ ਪੀਵੇ ਬਾਂਦਰੀ, ਟੰਬੇ ਖਾਵੇ ਰਿੱਛ, ਸਾਡੇ ਨਾਲ ਤੇ ਹੋ ਰਿਹਾ ਭਗਵੰਤ ਮਾਨ ਜੀ। ਇਹ ਤੁਹਾਡੀ ਰੈਲੀ ਦੇ ਵਿੱਚ ਪਤਾ ਨਹੀਂ ਕੀ ਲੋਕਾਂ ਨੂੰ ਤੁਸੀਂ ਕਹੋਗੇ, ਕੀ ਇਹੋ ਜਿਹੀ ਸਿਰ 'ਚ ਗੋਲੀਆਂ ਕੁੱਟ ਕੇ ਪਾਓਗੇ ਜਿਹਦੇ ਨਾਲ ਪਤਾ ਨਹੀਂ ਕੀ ਹੋਣਾ। ਰੈਲੀਆਂ ਆ ਜਾਂ ਤਾਂ ਸਰਪੰਚੀ ਦੇ ਚੋਣਾਂ ਵਾਸਤੇ ਹੋਣਗੀਆਂ ਤੇ ਜਾਂ ਰੈਲੀਆਂ ਹੋਣਗੀਆਂ 2024 ਵਾਸਤੇ। ਕਿਰਪਾ ਕਰਕੇ ਮੇਰੀ ਬੇਨਤੀ ਆ, ਪੰਜਾਬ ਦਾ ਨੁਕਸਾਨ ਬਹੁਤ ਹੋ ਰਿਹਾ, ਸਾਡੇ ਪੰਜਾਬ ਨੂੰ ਬਚਾਓ। ਮੇਰੀ ਇੰਨੀ ਕੁ ਬੇਨਤੀ ਆ ਲੋਕੋ, ਹਜ਼ਾਰ ਹਜ਼ਾਰ ਰੁਪਏ ਪਿੱਛੇ ਨਾ ਭੱਜੋ, ਉਹ ਤੁਹਾਡੇ ਸਿਰ ਤੇ ਤੁਹਾਡੀਆਂ ਜੁੱਤੀਆਂ ਵਹਿਣਗੀਆਂ ਉਹ, ਯਾਦ ਰੱਖ ਲਓ ਗੱਲ। ਤੁਸੀਂ ਇਹਨਾਂ ਦੀਆਂ ਤਨਖਾਹਾਂ ਪੈਨਸ਼ਨਾਂ ਬੰਦ ਕਰਾਉਣ ਦੀ ਗੱਲ ਕਰੋ, ਤੁਸੀਂ ਆਪ ਹਜ਼ਾਰ ਹਜ਼ਾਰ ਰੁਪਈਆ ਮੰਗੀ ਜਾਂਦੇ ਆ। ਨਰੇਗਾ ਵਾਲੇ ਬਿਠਾਈ ਫਿਰਦੇ ਆ ਰੋਡਵੇਜ ਦੇ ਵਿੱਚ। ਮੈਂ ਨਹੀਂ ਆਂਹਦਾ, ਮੀਡੀਆ ਚੈਨਲਾਂ ਦੇ ਕੋਲ ਇੰਟਰਵਿਊ ਦੇ ਰਹੇ ਸੀ ਨਰੇਗਾ ਵਾਲੇ ਕਿ ਅਸੀਂ ਤਾਂ ਨਰੇਗਾ 'ਚ ਕੰਮ ਕਰਦੇ ਆ। ਉਹ ਅੱਜ ਜਾ ਕੇ ਉਹਨਾਂ ਨੂੰ ਭਾਸ਼ਣ ਸੁਣਾਉਣੇ ਇਹਨਾਂ ਨੇ 2-2.5 ਘੰਟੇ, ਪੂਰਾ ਉਹਨਾਂ ਦਾ ਸਿਰ ਖਾਣਾ ਇਹਨਾਂ ਨੇ, ਅੱਜ ਪੂਰਾ ਸਿਰ ਖਾਣਗੇ, ਯਾਦ ਰੱਖੋ। ਮੇਰੀ ਬੇਨਤੀ ਆ ਭਗਵੰਤ ਮਾਨ ਜੀ, ਚਿੱਟਾ ਖਤਮ ਕਰੋ ਪੰਜਾਬ ਦੇ ਵਿੱਚੋਂ, ਸਿਹਤ, ਸਿੱਖਿਆ, ਰੁਜ਼ਗਾਰ ਦਿਓ। ਆ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਸੱਤ ਸਮੁੰਦਰੋਂ ਪਾਰ ਗਏ ਆ, ਇਹਨਾਂ ਨੂੰ ਬਚਾਓ, ਸਾਡੇ ਪੰਜਾਬ 'ਚ ਰੱਖੋ। ਜਿਹੜਾ ਫਸਲਾਂ ਬਰਬਾਦ ਹੋਈਆਂ, ਫਸਲਾਂ ਬਚਾਓ, ਕਿਸਾਨ ਬਚਾਓ। ਜਿਹੜੇ ਮਜ਼ਦੂਰਾਂ ਦੇ ਤੁਸੀਂ ਘਰ ਵੇਖੋ ਜਾ ਕੇ, 400 ਰੁਪਏ ਦਿਹਾੜੀ ਦੇ ਵਿੱਚ ਘਰ ਨਹੀਂ ਪਾ ਸਕਦੇ, ਉਹਨਾਂ ਦੇ ਘਰ ਬਚਾਓ, ਉਹਨਾਂ ਦੀ ਦਿਹਾੜੀ ਦੇ ਰੇਟ ਵਧਾਓ। ਜਿਹੜੇ ਵਿਚਾਰੇ ਦੁਕਾਨਦਾਰ ਆ, ਗਰੀਬ ਦੁਕਾਨਦਾਰ ਆ, ਉਹਨਾਂ ਦੇ ਕੰਮ ਧੰਦੇ ਨਹੀਂ ਚੱਲਦੇ, ਜਿਹੜੇ ਵਿਚਾਰੇ ਜਨਰਲ ਕੈਟਾਗਰੀ ਦੇ ਵਿੱਚ ਆ ਜਾਂਦੇ ਆ, ਕਿਰਾਏ ਤੇ ਰਹਿੰਦੇ ਆ, ਉਹਨਾਂ ਬਾਰੇ ਸੋਚੋ ਭਗਵੰਤ ਮਾਨ ਜੀ। ਇਹ ਪੰਜਾਬ ਦੇ ਲੋਕ ਆ, ਚਾਹੇ ਕੋਈ SC, BC, general, Hindu, ਮੁਸਲਮ, ਸਿੱਖ, ਈਸਾਈ ਹੋਵੇ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਗਰੀਬ ਦੀ ਸਹਾਇਤਾ ਕਰੋ। ਸਰਕਾਰ ਦਾ ਕੰਮ ਇਹ ਹੁੰਦਾ ਸਿਹਤ, ਸਿੱਖਿਆ, ਰੁਜ਼ਗਾਰ ਦੇਣਾ, ਫ੍ਰੀ ਦੀਆਂ ਚੀਜ਼ਾਂ ਨਹੀਂ। ਕਦੇ ਰੈਲੀ ਕਰ ਲਈ, ਮਾਈਕ ਅੱਗੇ ਬੋਲ ਲਏ, ਤੁਹਾਡਾ ਖਾਧਾ ਪੀਤਾ ਹਜਮ ਤਾਂ ਹੁੰਦਾ ਨਹੀਂਗਾ। ਕਦੇ ਰੈਲੀਆਂ 'ਚ ਤੁਸੀਂ ਬਸ ਬੋਲ ਬੋਲ ਕੇ ਹਜਮ ਕਰ ਲੈਂਦੇ ਆ, ਕਦੇ ਵਿਧਾਨ ਸਭਾ 'ਚ। ਨਾ ਸਾਨੂੰ ਤੁਹਾਡੀ ਵਿਧਾਨ ਸਭਾ ਨੇ ਕੁਝ ਲਿਆ ਕੇ ਦਿੱਤਾ ਤੇ ਨਾ ਹੀ ਤੁਹਾਡੀਆਂ ਰੈਲੀਆਂ ਨੇ ਕੁਝ ਲਿਆ ਕੇ ਦਿੱਤਾ। ਅੱਗੇ ਪੰਜਾਬ ਦਾ ਪੈਸਾ ਲਾਇਆ ਤੇ ਕੇਜਰੀਵਾਲ ਨੂੰ ਦੂਜੀਆਂ ਸਟੇਟਾਂ 'ਚੋਂ ਨਹੀਂ ਜਿਤਾਇਆ, ਹੁਣ ਫਿਰ ਤੁਸੀਂ ਪੈਸਾ ਸਾਡਾ ਬਰਬਾਦ ਕਰੀ ਜਾਂਦੇ ਆ। ਸਾਡੇ ਪੰਜਾਬ ਦਾ ਪੈਸਾ, ਸਾਡੇ ਲੋਕਾਂ ਦਾ ਪੈਸਾ ਏ, ਕਿਸੇ ਲੀਡਰ ਦੇ ਕਿਸੇ ਘਰ ਦੇ ਜੀ ਦਾ ਪੈਸਾ ਨਹੀਂ। ਇਹ ਸਾਡਾ ਪੈਸਾ, ਸਾਡਾ ਪੈਸਾ ਨਜਾਇਜ਼ ਬਰਬਾਦ ਹੋ ਰਿਹਾ। ਇਹਦਾ ਲੋਕ ਤਾਂ ਹਿਸਾਬ ਕਿਤਾਬ ਨਹੀਂ ਲੈ ਸਕਦੇ, ਪਰ ਰੱਬ ਦੇ ਘਰ ਜਾ ਕੇ ਨਿਆਂ ਜ਼ਰੂਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।